ਅਕਾਲ।
ਦੁਬਾਰੇ।
ਸਤਿ ਸ੍ਰੀ ਅਕਾਲ।
ਕਿੰਨੇ ਹੋ ਗਈ ਸਾਈਜ਼ ਅੱਜ? 17 ਹਾੜ, 1 ਜੁਲਾਈ ਬਰਾ 2025 ਤੇ ਅੱਜ ਭਾਈ ਸਾਡਾ ਭਤੀਜਾ ਭਤੀਜੀ ਸਕੂਲ ਚੱਲਿਆ ਜੂਨ ਦੀਆਂ ਵੱਡੀਆਂ ਛੁੱਟੀਆਂ ਤੋਂ ਬਾਅਦ। ਕਿਵੇਂ ਹੈਪੀ?
ਠੀਕ ਆ, ਵਧੀਆ।
ਠੀਕ ਭਾਈ ਹੈਪੀ ਆਪਣਾ ਮਾਸੀ ਦਾ ਮੁੰਡਾ
ਸਹੀ ਗੱਲ ਆ, ਜਾਂਦੇ ਨਹੀਂ ਅੱਜ ਨਾ।
ਤੇ ਸਹਿਜ ਤਾਜ ਦਾ ਡੈਡੀ।
ਉਹ ਗੁੜੀਆ ਆਈ ਨਹੀਂ ਅੱਜ ਨਾ।
ਚੰਗਾ ਸਹਿਜੂ, ਇਹ ਕੰਮ ਕਰਦਾ ਪੁੱਤਰ ਮੈਂ ਕੋਈ। ਓਏ ਸਹਿਜੀ।
ਬਾਏ ਕਰ ਦੇ।
ਬਾਏ। ਮੰਮਾ ਨੂੰ ਇੱਧਰ ਭੇਜਣੀ।
ਨਹੀਂ।
ਮੰਮਾ ਨੂੰ ਭੇਜਣਾ।
ਭੇਜ ਦਿੰਨੇ, ਚੰਗਾ ਕਹਿ ਦਿੰਨੇ ਆ। ਤਾਜ ਉਰੇ ਆ ਓਏ, ਸਹਿਜ ਸੱਦੀ ਜਾਂਦੀ ਆ।
ਮੰਮਾ।
ਤਾਜ ਦਾ ਸਕੂਲ ਲੇਟ ਲੱਗੂਗਾ, ਪਰ ਤੂੰ ਵੈਨ ਤੇ ਜਾਣਾ ਹੁਣ।
ਮੰਮਾ।
ਇਹ ਜੇ ਤੈਨੂੰ ਜੇ ਨਾਲ ਖਿੱਚੂਗੀ, ਜੀ ਲਾਉਂਦੀ ਤੈਨੂੰ ਨਾਲ ਖਿੱਚੂ।
ਟੰ ਟੰ। ਇਹ ਕਿੰਨਾ ਕਿੰਨਾ ਚਿਰ ਹੋ ਗਿਆ ਛੁੱਟੀਆਂ ਨੂੰ? ਮਹੀਨਾ ਕਿ ਡੂਢ ਮਹੀਨਾ? ਮਹੀਨਾ।
ਆ ਜੱਸੂ ਗੱਲ ਸਕੂਲ ਵਾਲੀ ਵੈਨ ਆ ਗਈ ਆ।
ਕੋਈ ਨਾ ਪੁੱਤਰ, ਇੱਕ ਅੱਧੇ ਦਿਨ ਬਾਅਦ ਬਹੁਤ ਜੀ ਲੱਗਿਆ ਕਰੂਗਾ।
ਜੱਸੂ ਵੀ ਸਕੂਲ ਵਾਲੇ ਵੈਨ ਆ ਗਈ, ਜੱਸੂ ਵੀ ਸਕੂਲ ਚ ਜਾਂਦਾ।
ਮੈਂ ਨਾਲ ਚੱਲਾਂ, ਮੈਂ ਨਾਲ ਚੱਲਾਂ।
ਓਏ ਹਾਂ ਓਏ ਭੋਲੂ ਆ। ਹੈਲੋ, ਸਤਿ ਸ੍ਰੀ ਅਕਾਲ ਕੌਣ ਬੁਲਾਊ ਚਾਚੇ ਨੂੰ? ਉਹ ਚਾਚੇ ਨੂੰ ਸਤਿ ਸ੍ਰੀ ਅਕਾਲ ਕੌਣ ਬੁਲਾਊ? ਇਹ ਕਹੇ ਜੀ ਮੱਠੀ ਹੈ ਸਤਿ ਸ੍ਰੀ ਅਕਾਲ ਅੱਜ ਭਾਈ ਤੇ ਜੀ ਨਹੀਂ ਕਰਦਾ ਹਨਾ। ਕੀ ਕਰਦਾ ਜੋ ਸਕੂਲ ਜਾਣ ਨੂੰ ਕਰਦਾ ਜੀ? ਬੱਲੇ, ਇਹ ਕੀ ਦੇਖੀ ਇਹਨਾਂ ਦਾ ਅੱਜ? ਤੂੰ ਵੀ ਚੜ ਜਾ ਸਹਿਜ ਦੇ ਨਾਲ ਹੀ ਵੈਨ ਤੇ।
ਵੱਡਾ ਜਵਾਕ ਕੋਈ ਵੀ ਨਹੀਂ, ਛੋਟੇ ਸਾਰੇ ਜਾਂਦੇ ਨੇ।
ਮੈਂ ਦੱਸਿਆ ਗਿਆ ਇਹਨੂੰ ਵੈਨ ਵਿਹਲੀ ਆਉ ਤੇਰੀ।
ਚੱਲ ਓਏ ਤੂੰ ਵੀ ਚੜ ਜਾ ਵੈਨ ਤੇ।
ਸਹਿਜ ਨੇ ਹੱਥ ਮਿਲਾਇਆ ਸਾਰੀਆਂ ਕੁੜੀਆਂ ਨਾਲ, ਤੂੰ ਵੀ ਐਂ ਕਰੀ ਚੰਗਾ। ਕਿਵੇਂ ਕਰੇਂਗਾ ਹੈਲੋ ਸਾਰਿਆਂ ਨਾਲ, ਆ ਦੋਸਤਾਂ ਨਾਲ ਹੈਂਡਸ਼ੇਕ ਕਰੇਗਾ?
ਮੇਰਾ ਕੋਈ ਦੋਸਤ ਹੀ ਨਹੀਂ।
ਦੋਸਤ ਹੈ ਹੀ ਨਹੀਂ। ਅਭੀ ਅਭੀ ਦੋਸਤ ਨਹੀਂ ਕਿਆ?
ਗੱਪ ਮਾਰੀ ਇਹਨਾਂ ਦਾ। ਉਰੇ ਆ ਫਿਰ, ਹੱਥ ਮਿਲਾ ਲਾ ਮੇਰੇ ਨਾਲ, ਜਾਣਾ ਫਿਰ ਮੈਂ।
ਬੜਾ ਤਾਜ ਤਾਂ ਕਹਿੰਦਾ ਕੋਈ ਦੋਸਤ ਹੀ ਨਹੀਂ।
ਗੱਪੀ। ਓਹੋ। ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਆ ਨਰਮਾ ਹਲੇ ਵੀ ਕਿਤੇ ਕਿਤੇ ਸਾਡੇ ਪਿੰਡ ਵੀ ਆ ਦੇਖਣ ਨੂੰ ਮਿਲਦਾ ਭਾਈ। ਤੇ ਪਿੱਛੇ ਲੱਦਿਆ ਯੂਰੀਆ ਦਾ ਗੱਟਾ, ਯੂਰੀਆ ਪਾਉਣ ਚੱਲਿਆ। ਇਹ ਗੱਟਾ ਕੀ ਖਿਲਾਰਨਾਗਾ ਕਿਹੜੇ ਖੇਤ 'ਚ? ਇਹ ਸੜਕ ਵੀ ਅੱਜ ਤੁਹਾਨੂੰ ਦੇਖੀ, ਮਤਲਬ ਨਹੀਂ ਦੇਖੀ ਦੇਖੀ ਲੱਗਦੀ ਹੋਊਗੀ, ਨਵੀਂ ਜਿਹੀ ਲੱਗਦੀ ਹੋਊਗੀ। ਉਹ ਖੇਤ ਜਾ ਕੇ ਗੱਲ ਕਰਦੇ ਆਂਗੇ।
ਮੂੰਗੀਆਂ ਹੀ ਮੂੰਗੀਆਂ ਜੀ ਹਾਂ, ਨਰਮਾ, ਝੋਨਾ, ਚਰੀਆਂ ਆ, ਟਾਲੀਆਂ। ਵਾਹਿਗੁਰੂ ਜੀ। ਇੱਥੇ ਪਾਉਣੀ ਆ ਭਾਈ ਯੂਰੀਆ, ਥੋੜੀ ਪਾਉਣੀ ਆ ਕਿਰਾਂ, ਤੇ ਪਾਣੀ ਆ ਥੋੜਾ ਜਿਹਾ, ਤੇ ਇਹਨੂੰ ਦਿਨ ਬਾਹਲੇ ਹੋ ਗਏ ਲੱਗੇ ਨੂੰ, ਤੇ ਤਾਂ ਕਰਕੇ ਐਂ ਜੇ ਹੋ ਰਿਹਾ ਸੀ ਪਾ ਦਈਏ। ਤੇ ਇਹ ਕਿਹੜਾ ਖੇਤ ਆ ਭਾਈ, ਤੁਸੀਂ ਦੇਖਿਆ ਨਹੀਂ ਹੋਣਾ ਵੀਡੀਓ 'ਚ ਹੁਣ ਕਦੇ ਵੀ। ਤੇ ਆ ਆਪਣਾ ਖੇਤ ਆ ਲਵਲੀ ਮਿੱਤਰ ਦਾ, ਆਪਣੇ ਕੋਲੇ ਠੇਕੇ ਤੇ ਆ ਇਹ। ਤੇ ਉਹ ਗਿਆ ਹੋਇਆ ਮਲੇਸ਼ੀਆ ਆਪ ਤਾਂ, ਹੁਣ ਕਿ 2.5 ਸਾਲ ਹੋ ਗਏ, ਤੇ ਉਦੋਂ ਦਾ ਆਪਾਂ ਗੇੜਾ ਇੱਥੇ ਨਹੀਂ ਮਾਰਿਆ। ਇੱਕ ਦੋ ਵਾਰੀ ਆਏ ਹੋਵਾਂਗੇ, ਉਸ ਤੋਂ ਬਾਅਦ ਆਏ ਨਹੀਂ। ਮੈਂ ਵੀ ਬੜੇ ਚਿਰਾਂ ਬਾਅਦ ਆਇਆ ਅੱਜ ਇੱਧਰ, ਦੇਖ ਕੇ ਹੋਰ ਹੀ ਬਰਾਗ ਜਿਹਾ ਆਈ ਜਾਂਦਾ ਗਾ। ਤੇ ਆ ਸੋਲਰ ਮੋਟਰ ਵੀ ਲਵਲੀ ਦੀ ਆ, ਤੇ ਇੱਧਰ ਲੱਗਿਆ ਹੋਇਆ ਬੋਰ। ਆਹ ਮੋਟਰ ਇੱਥੇ ਆ, ਤੇ ਖੂਹ ਉਹੀ ਆ ਸਾਡੇ ਭਾਈ, 10-10 ਕੁ ਫੁੱਟ ਡੂੰਘੇ, ਸੋਲਰ 3 ਦੀਆਂ, 5 ਦੀਆਂ, 7.5 ਦੀਆਂ, 10 ਦੀਆਂ। ਆਪਣੀ ਬਿਜਲੀ ਵਾਲੀਆਂ ਮੋਟਰਾਂ ਵੀ 10 ਤੋਂ ਵੱਧ ਕੋਈ ਹੈ ਨਹੀਂ। ਤੇ ਉਹ ਸਾਹਮਣੇ ਆ ਭਾਖੜਾ ਨਹਿਰ ਆ ਇਹ, ਜਿਹੜੀ ਆਪਾਂ ਟੱਪ ਕੇ ਉਧਰੋਂ ਪਰਲੇ ਖੇਤ ਟੱਪਦੇ ਹੁੰਦੇ ਨਹਿਰੋਂ ਤਾਂ। ਹਾਂ, ਤੇ ਉਧਰ ਵੀ ਯੂਰੀਆ ਪਾਉਣੀ ਆ ਸਾਰੇ। ਤੇ ਉਹਨੇ ਮੈਂ ਕਿਹਾ ਇੱਧਰ ਡਿਊਟੀ ਲਾਇਆ ਹੋਣਾ, ਮੈਂ ਇੱਕ ਗੱਟਾ ਹੀ ਆ, ਮੈਂ ਕਿਹਾ ਥੋੜੀ ਥੋੜੀ ਖਿਲਾਰਿਆ ਹੋਣਾ। ਤਿੰਨ ਕੁ ਥੈਲੀਆਂ ਜਿੰਕ ਆ, ਤੇ ਜਿੰਕ ਰਲਾਈ ਜਾਊਂ ਥੋੜੀ ਥੋੜੀ ਕਰਕੇ, ਇੱਕ ਝਰੂੰਕੇ ਜਿੰਨੀ ਕੱਟ ਕੇ, ਮਤਲਬ ਤਿੰਨ ਕੁ ਝਰੂੰਕੇ ਕਰ ਲੂੰ ਇਹਦੇ ਯੂਰੀਆ ਦੇ। ਤੇ ਉਹਦੇ ਨਾਲ ਇਹ ਆ ਬਸ ਇੱਕ ਥੈਲੀ ਰਲਾ ਲਿਆ ਕਰੂੰਗਾ, ਤਿੰਨੇ ਥੈਲੀਆਂ ਤਿੰਨ ਥਾਵਾਂ ਤੇ ਰਲ ਜਾਣੀਆਂ। ਫਿਰ ਇਹਦਾ ਫਾਇਦਾ ਇਹ ਹੁੰਦਾ ਕਿ ਭਾਈ ਇਹ ਗਿੱਲੀ ਸਿੱਲੀ ਜਿਹੀ ਹੋ ਜਾਂਦੀ ਨਹੀਂ ਯੂਰੀਆ 'ਚ ਰਲ ਕੇ ਜਿੰਕ, ਫਿਰ ਪਾਣੀ ਜਿਹਾ ਨੁੱਚੜਨ ਲੱਗ ਜਾਂਦਾ। ਤੇ ਫਿਰ ਥੋੜੀ ਥੋੜੀ ਰਲਾ ਕੇ ਸਿੱਟ ਦੂੰ। ਉਹਨੇ ਮਨਪ੍ਰੀਤ ਨੇ ਕੱਦੂ ਕਰਨ ਜਾਣਾ ਸੀ, ਤੇ ਗੱਗੂ ਵੀ ਅਗਲੇ ਖੇਤਾਂ ਵੱਲ ਗਿਆ ਹੋਇਆ ਸੀਗਾ ਪਾਣੀ ਛੱਡਣ, ਥੋੜਾ ਜਿਹਾ ਪਾਣੀ ਨਿਕਲ ਗਿਆ ਸੀਗਾ, ਖੱਡ ਖੁੱਲ ਕੇ ਘਾਰਾ ਬਣ ਗਿਆ ਸੀ। ਤੇ ਮੈਂ ਕਿਹਾ ਮੈਂ ਉਹਨੇ ਡਿਊਟੀ ਲਾਇਆ, ਉਹਨੇ ਇੱਕ ਗੱਟਾ ਹੀ ਆ, ਥੋੜਾ ਥੋੜਾ ਖਿਲਾਰ ਦੂੰਗਾ, ਥੋੜੀ ਪਾਉਣੀ ਆ ਯੂਰੀਆ ਕਿਰਾਂ।
ਤੇ ਖੈਰ ਲਾਉਣੇ ਆ ਡਿਊਟੀ ਤੇ ਵੇਖਦੇ ਆ ਅਗਲਾ ਮਾਹੌਲ ਚਾਲ। ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਉਹ ਵੇਖ ਸਕਦੇ ਹੋ, ਉਹ ਸੁਣ ਸਕਦੇ ਹੋ। ਤੇ ਸਬਸਕ੍ਰਾਈਬ ਕਰ ਲਿਓ, ਫੋਲੋ ਵੀ ਕਰ ਲਿਓ ਭਾਈ ਜਿਹਨੇ ਨਹੀਂ ਕਰਿਆ ਹਲੇ ਤੱਕ। ਕੀ ਕੈਨੇਡਾ ਕੀ ਅਮਰੀਕਾ, ਗੱਟਾ ਖੋਲਣ ਦਾ ਉਹੀ ਸੇਮ ਤਰੀਕਾ। ਚੱਕ ਲੋਟ ਆ ਮਾਹੌਲ, ਇੰਨੀ ਕੀ ਗੱਲਬਾਤ ਹੁੰਦੀ ਆ। ਚਾਕੂ ਦੀ, ਛੁਰੀ ਦੀ, ਕਾਸੇ ਦੀ ਲੋੜ ਨਹੀਂ ਗੀ ਗੱਟਾ ਖੋਲਣ ਵਾਸਤੇ। ਤੇ ਕਹਿਰੇ ਪਾਸੇ ਇੱਥੇ ਮਾੜੀ ਜਿਹੀ ਉਂਗਲ ਫਸਾਓ, ਢਿੱਲਾ ਕਰੋ ਉਹਨੂੰ, ਹਲਕਾ ਜਿਹਾ ਖਿੱਚੋ, ਇੱਕੇ ਦਮ ਨਹੀਂ ਝੂਟਾ ਮਾਰਨਾ ਕਿ ਉਂਗਲ 'ਚ ਚੀਕ ਪੈ ਜੇ। ਚੱਲ ਝਰੂੰਗੇ ਜਿੰਨੀ ਉਲਟਾ ਲਈ ਆ ਪੱਲੀ ਤੇ। ਯੂਰੀਆ ਤੇ ਜਿੰਕ ਆ ਬਈ ਇਹ 33% ਤੇ 15% ਆਪਣਾ ਇਹ ਸਲਫਰ ਆ ਵਿੱਚ, ਤੇ ਇਹੀ ਪਾਉਂਦੇ ਹੁੰਦੇ ਆ ਬਸ ਕੱਲੀ ਅਸੀਂ। ਤੇ ਇਹ ਤੋਂ ਬਿਨਾਂ ਤਿੰਨ ਗੱਟੇ ਯੂਰੀਆ ਝੋਨੇ 'ਚ, ਕਣਕ 'ਚ ਵੀ ਤਿੰਨ ਹੀ ਪਾਉਂਦੇ ਹੁੰਦੇ ਆ ਅਸੀਂ। ਤੇ ਇੱਕ ਗੱਟਾ ਪਾਵਾਂਗੇ ਆਪਣੀ ਕੀ ਹੁੰਦੀ ਆ ਉਹ ਸੁਪਰ। ਤੇ ਇਹ ਅਸੀਂ ਕਿੱਲੇ ਦੀ ਪਾਉਂਦੇ ਹੁੰਦੇ ਆ 7 ਕੁ ਕਿੱਲੋ, 6 ਕਿੱਲੋ, ਬਸ ਇਹ ਜਿਹਾ ਹਿਸਾਬ ਜਿਹਾ ਬਣ ਜਾਂਦਾ ਹੁੰਦਾ ਗਾ ਜਿੰਕ।
ਵਾਹਿਗੁਰੂ। ਅੱਖਾਂ 'ਚ ਪੈਂਦਾ ਪਾਊਡਰ ਜਿਹਾ ਉੱਡ ਕੇ। ਕੀ ਹਾਲ ਆ ਜੀ? ਵਧੀਆ ਵਧੀਆ। ਬਸ ਧੰਨਵਾਦ, ਜਾ ਕੇ ਛਕੂਆਂ। ਬਸ ਬਸ, ਮਿਹਰਬਾਨੀ। ਇੱਕ ਝਰੂੰਗਾ ਖਿਲਾਰਿਆ ਹਲੇ, ਇਹੋ ਜਿਹਾ ਹਾਲ ਹੋ ਗਿਆ, ਹਵਾ ਬਾਹਲੀ ਚੱਲਦੀ ਆ। ਤੇ ਇਹਦਾ ਤਾਂ ਕੰਮ ਹਜੇ ਜਿੰਕ ਦਾ ਲੋਟ ਹੁੰਦਾ, ਤੇ ਉਹ ਲੋਹਾ ਘਾਟ ਵਾਲੀ ਥੈਲੀ ਜਿਹੀ ਪਾ ਲਈਏ, ਉਹ ਤਾਂ ਜਮਾਂ ਪਾਣੀ ਬਣਾ ਦਿੰਦੀ ਆ ਯੂਰੀਆ ਦਾ ਨਾਲ ਦੀ ਨਾਲ ਹੀ। ਚੱਲ ਬਈ, 9 ਕੁ ਵਜੇ ਨੂੰ ਨਿਬੇੜ ਲਿਆ ਇੱਧਰਲਾ ਕੰਮ ਤੇ 45 ਕਿਲੋ ਯੂਰੀਆ ਤੇ 12 ਕੁ ਕਿਲੋ ਆਪਣੀ ਜਿੰਕ, 16 ਕੁ ਕਿਲੋ ਆਈ ਇੱਕ ਝਰੂੰਗੇ ਦੀ, 3.5 ਝਰੂੰਗੇ ਕਰੇ ਸੀਗੇ ਮੈਂ ਤੇ ਲੋਟ ਆ ਖੈਰ ਕੰਮ। ਮੂੰਗੀਆਂ ਦਾ ਕੰਮ ਥੋੜ੍ਹਾ ਜਿਹਾ ਮੀਂਹ ਨੇ ਖਰਾਬ ਕਰਿਆ ਤੇ ਪੱਤੇ ਪੁੱਤੇ ਝਾੜਨ ਲੱਗ ਜੂ, ਥੱਲੇ ਪਾਣੀ ਖੜਾ ਰਿਹਾ, ਇੱਕ ਅੱਧਾ ਦਿਨ ਮੀਂਹ ਵੱਧ ਸੀਗਾ ਤੇ ਚੱਲ ਹਾਲੇ ਵੀ ਖੈਰ ਸੁੱਖ ਰਵੇ। ਮੀਂਹ ਠਹਿਰ ਕੇ ਆ ਜੇ ਇੱਕ ਅੱਧਾ ਦਿਨ ਥੋੜ੍ਹਾ ਜਿਹਾ ਹਿਸਾਬ ਸਿਰ ਆ ਜੇ। ਚਖੇੜਾ ਵਾਲਾ ਸੀਗਾ ਮਾੜਾ ਮੋਟਾ, ਕੋਈ ਬੂਰ ਸੀ, ਫਲ ਸੀਗਾ, ਉਹ ਝਾੜਿਆ ਗਾ ਮਗਰਲੇ ਪੂਰ ਦਾ ਕੋਈ। ਤੇ ਖੈਰ ਲੋਟ ਆ ਮਾਹੌਲ। ਚੱਲਦੇ ਆ ਘਰੇ, ਪ੍ਰਸ਼ਾਦਾ ਪਾਣੀ ਛਕਦੇ ਆ, ਦੂਜੇ ਖੇਤਾਂ ਦੀ ਡਿਊਟੀ ਲਾਉਂਦੇ ਆ। ਤੇ ਆਹ ਸੋਲਰਾਂ ਵਾਲਾ ਮਾਹੌਲ ਆ। ਤੇ ਪਾਈਪਲਾਈਨ ਇੱਧਰ ਵੀ ਭਾਈ ਪਿਛਲੇ ਸਾਲ ਹੀ ਪਈ ਆ ਇਹ, ਤੇ ਲੋਟ ਆ ਪਾਈਪਲਾਈਨ ਵਾਲਾ ਮਾਹੌਲ। ਤੇ ਪਾਣੀ ਸੁੱਖ ਨਾਲ ਸੋਹਣਾ ਲੱਗਣ ਲੱਗ ਗਿਆ ਪਹਿਲਾਂ ਨਾਲੋਂ। ਪਹਿਲਾਂ ਇਹ ਸੀ ਖਾਲ ਖੱਬੇ ਸਮਰੇ ਨਹੀਂ ਹੁੰਦੇ ਸੀਗੇ, ਉਦੋਂ ਟੁੱਟ ਭੱਜ ਬਾਹਲੀ ਹੁੰਦੀ ਸੀ ਤੇ ਪਾਣੀ ਘੱਟ ਪਹੁੰਚਦਾ ਸੀਗਾ। ਹੁਣ ਬਸ ਜਦੋਂ ਢੱਕਣ ਖੋਲ੍ਹਿਆ ਸਮਝੋ ਸਿੱਧਾ ਮੋਗੇ ਦੀ ਜੜ 'ਚ ਵਾਲਾ ਖੇਤ ਵਾਲਾ ਕੰਮ ਆ। ਗੁੱਡ ਆ ਪਾਈਪਲਾਈਨ ਵਾਲਾ ਕੰਮ ਆ।
ਹਵਾ ਬਾਹਲੀ ਤੇਜ਼ ਚੱਲਦੀ ਸੀ, ਇੱਧਰੋਂ ਜਾਣ ਵੇਲੇ ਘਰੋਲਾ ਪੈਂਦਾ ਸੀ, ਉੱਧਰੋਂ ਮੁੜਨ ਵੇਲੇ ਸਿੱਧਾ ਪੈਂਦਾ ਸੀ ਪਾਊਡਰ ਜਿਹਾ ਅੱਖਾਂ 'ਚ। ਅੱਖਾਂ ਮੱਚਣ ਲੱਗ ਗਈਆਂ ਸੀ ਤੇ ਅੱਖਾਂ 'ਚੋਂ ਹੰਝੂ ਡਿੱਗਦੇ ਸੀਗੇ ਇਹਦੇ ਨਾਲ। ਤੇ ਹੁਣ ਉੱਥੇ ਖੜ੍ਹੇ ਪਾਣੀ 'ਚ ਧੋ ਕੇ ਆਇਆ ਸਾਈਡ ਤੇ ਪਾਈਪ ਲਾਈਨ ਵਾਲੇ 'ਚ। ਤੇ ਹੁਣ ਬੋਰੀਆ ਬਿਸਤਰ ਚੱਕਦੇ ਆ ਤੇ ਗੱਡੀ ਘਰਾਂ ਨੂੰ ਖਿੱਚਦੇ ਆ। ਤੇ ਹਵਾ ਬਾਹਲੀ ਆ, ਨੇਈ 'ਚ ਸਿੱਟ ਲਾਂਗੇ ਥੋੜ੍ਹੀ ਜਿਹੀ ਜਾਂ ਤਾਂ ਤੇ ਅਗਲੇ ਖੇਤ ਵਾਲੀ ਆਥਣ ਤੇ ਰੱਖ ਲਾਂਗੇ ਕੰਮ। ਤੇ ਉਹ ਬਾਈ ਦਾ ਕੰਮ ਅਜੇ ਅੜਿਆ ਪਿਆ, ਟਰੈਕਟਰ ਵਾਲਾ ਨਿਕਲ ਗਿਆ। ਤੇ ਇਹਨਾਂ ਨੂੰ ਜਾਂ ਤਾਂ ਸਾਈਡ ਤੇ ਰੱਖ ਦਿੰਦੇ ਹੁੰਦੇ ਆ ਲਪੇਟ ਕੇ, ਨਹੀਂ ਘਰੇ ਹੀ ਲੈ ਜਾਣਾ ਝਰੂੰਗੇ 'ਚ ਪਾ ਕੇ ਜਾਂ ਅੱਗ 'ਚ ਸਿੱਟ ਦਿੰਦੇ ਹੁੰਦੇ ਆ। ਤੇ ਇਹ ਕਈ ਵਾਰੀ ਆਪਦੇ ਹੀ ਪੈਰ 'ਚ ਫਿਰ ਸਕਦੇ ਆ, ਕਈ ਵਾਰੀ ਮਤਲਬ ਮਿੱਟੀ 'ਚ ਦੱਬਿਆ ਪਿਆ ਹੋਵੇ ਇੱਕ ਪਾਸੋਂ ਐ ਚੀਕ ਪਾ ਸਕਦਾ ਤੇ ਜਾਂ ਇਹ ਜਨੌਰਾਂ ਦੇ ਪੈਰਾਂ 'ਚ ਅੜ ਜਾਂਦਾ, ਇਹ ਉਦੋਂ ਕੰਮ ਖਤਰਨਾਕ ਹੁੰਦਾ ਵਿਚਾਰਿਆਂ ਦਾ। ਕਈ ਵਾਰੀ ਬਹੁਤੇ ਵੀਰਾਂ ਦਾ ਇਹ ਸਵਾਲ ਹੁੰਦਾ ਬਈ ਠੇਕਾ ਕਿੰਨਾ ਤੁਹਾਡੇ ਜਾਂ ਜ਼ਮੀਨ ਦਾ ਰੇਟ ਕਿੰਨਾ ਗਾ। ਤੇ ਠੇਕੇ ਦੀ ਗੱਲ ਕਰੀਏ ਬਾਈ 60,000 ਤੋਂ ਲਾ ਕੇ 80-85 ਹਜ਼ਾਰ ਤੇ ਪਹੁੰਚਿਆ ਖੜਾ ਗਾ। ਤੇ ਇਦੋਂ ਵੀ ਹੋ ਸਕਦਾ ਕਿਤੇ ਟੱਪ ਗਿਆ ਹੋਵੇ ਕੰਮ, 85,000 ਤੱਕ ਤਾਂ ਹੈਗਾ ਹੀ ਹੈਗਾ। ਤੇ ਬਸ ਤੁਹਾਨੂੰ ਪਤਾ ਹੀ ਆ ਵੀ ਇਹ ਮਾਲਵੇ ਵਾਲੇ ਪਾਸੇ ਸਾਡੇ ਥੋੜ੍ਹਾ ਜਿਹਾ ਕੰਮ ਜ਼ਿਆਦਾ ਖਿੱਚਿਆ ਹੋਇਆ ਠੇਕੇ ਵਾਲਾ। ਕਾਰਨ ਇਹਦੇ ਬਸ ਕੋਈ ਵੱਡਾ ਇਹ ਨਹੀਂ ਆ ਕਿ ਹਾਂ ਪੈਲੀਆਂ ਬਾਹਲੀਆਂ ਜ਼ਿਆਦੇ ਵੀ ਅੱਡ ਹੁੰਦੀਆਂ ਨੇ, ਪੈਲੀ ਤਾਂ ਉਹੀ ਬਸ ਹੁੰਦੀ ਆ, ਮਤਲਬ ਝੋਨਾ 80 90 100 ਮਣ ਤੇ ਪਹੁੰਚ ਜਾਂਦਾ ਗਾ, ਤੇ ਕਣਕਾਂ 65 70 ਮਣ, ਤੇ ਕੋਈ ਚੰਗਾ ਨਵਾਂ ਬੀਜ ਆ ਕਿਸੇ ਦਾ ਉਹ ਵੀ ਵੱਧ ਵੀ ਹੋ ਜਾਂਦੀਆਂ। ਤੇ ਬਸ ਕਾਰਨ ਇਹੀ ਆ ਕਿ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਰੇਟ ਲਾਉਣਾ। ਤੇ ਦੂਜਾ ਜ਼ਮੀਨਾਂ ਦਾ ਰੇਟ 35-37 ਲੱਖ ਆ ਬਾਈ ਕਿੱਲੇ ਦਾ, ਤੇ ਕਿੱਲਾ 8 ਕਨਾਲਾਂ ਦਾ। ਤੇ ਇਹੋ ਜਿਹਾ ਮਾਹੌਲ ਆ ਬਈ ਸਾਡੇ ਵਾਲੇ ਪਾਸੇ ਦੀ ਖੇਤੀ ਦੀ ਗੱਲਬਾਤ ਜਿਹੋ ਜਿਹੀ ਹੈਗੀ ਆ ਸਾਂਝੀ ਕਰਦੇ ਰਹਿੰਦੇ ਆ ਤੁਹਾਡੇ ਨਾਲ। ਲੋਟ ਆ ਕੰਮ ਥੋੜ੍ਹਾ ਜਿਹਾ, ਕਈ ਵਾਰੀ ਪਛੜਿਆ ਕਹਿ ਦਿੰਦੇ ਆ ਕੁਛ ਵੀਰ ਕਿ ਸਾਡੇ ਵਾਲਾ ਇਲਾਕਾ ਮਾਨਸਾ, ਬਠਿੰਡਾ, ਸਰਸਾ ਇੱਧਰ, ਤੇ ਪਰ ਇੱਕ ਗੱਲੋਂ ਠੀਕ ਆ ਬਈ ਸਾਡੇ ਲੋਕ ਵੀ ਆਪਦੇ ਹੱਥੀਂ ਆਪਦਾ ਕੰਮ ਆਪਦੇ ਖੇਤ ਦਾ ਆਪਦੇ ਘਰ ਦਾ ਕਰਦੇ ਆ। ਜਿਵੇਂ ਮੈਂ ਪਹਿਲਾਂ ਵੀ ਦੱਸਦਾ ਰਹਿਣਾ, ਭਈਆਂ ਦਾ ਬੋਲਬਾਲਾ ਘੱਟ ਹੈਗਾ, ਮਤਲਬ ਘੱਟ ਕੀ ਆ, ਨਾ ਮਾਤਰ ਹੀ ਆ, ਹੈ ਹੀ ਨਹੀਂ ਗਾ। ਕੋਈ ਝੋਨਾ ਝੂਨਾ ਲਾਉਣ ਕਿਸੇ ਦੇ ਆ ਜਾਣ ਕਿਤੇ ਇੱਕ ਦੋ ਘਰਾਂ ਦੇ ਪਿੰਡ 'ਚ, ਉਹ ਗੱਲ ਹੋਰ ਆ। ਤੇ ਬਾਕੀ ਚੋਬਰ ਸਾਰਾ ਆਪਦੇ ਕੰਮੀ ਹੱਥ ਆਪਦੇ ਹੱਥਾਂ ਨਾਲ ਕੰਮ ਕਰਦੇ ਆ, ਤਾਂ ਉਦੋਂ ਬਸ ਇਹ ਆ ਕਿ ਬੰਦੇ ਦਾ ਧਿਆਨ ਕੰਮ 'ਚ ਹੀ ਰਹਿੰਦਾ ਤੇ ਵੇਲਵਾਈ ਵਾਲੇ ਪਾਸੇ ਜਾਂਦਾ ਨਹੀਂ, ਤੇ ਨਸ਼ੇ ਪੱਤਿਆਂ 'ਚ ਤਾਂ ਫਿਰ ਜਾਣਾ ਹੀ ਕੀ ਹੈਗਾ। ਤੇ ਤਾਂ ਨਸ਼ਾ ਪਤਾ ਬਹੁਤ ਘੱਟ ਹੈਗਾ, ਤੇ ਮਤਲਬ ਨਾ ਹੀ ਕਹਿ ਸਕਦੇ ਹੈਗੇ। ਹੋ ਸਕਦਾ ਕਿਸੇ ਕੋਈ ਟਾਵੇਂ ਰੱਲੇ ਪਿੰਡ 'ਚ ਕੋਈ ਨਸ਼ੇ ਵਾਲਾ ਕਿਤੇ ਰਿਵਾਜ ਜਿਹਾ ਹੋਵੇ, ਤੇ ਪਰ ਸਾਡੇ ਵਾਲੇ ਪਾਸੇ ਲੋਟ ਆ ਇਸ ਗੱਲੋਂ ਮਾਹੌਲ, ਤੇ ਚੰਗਾ ਵੀ ਲੱਗਦਾ ਆਪਦੇ ਹੱਥੀਂ ਆਪਦਾ ਕੰਮ ਆਪ ਕਰਨਾ।
ਵਾਹਿਗੁਰੂ ਵਾਹਿਗੁਰੂ। ਸ਼ਾਬਾਸ਼ ਮੱਲੋ। ਤੇ ਉਧਰੋਂ ਆ ਕੇ ਡਿਊਟੀ ਭਾਈ ਨਹੀਂ ਚਲਾ ਲਈ ਨਾ ਹੌਲੀ। ਤੇ ਬੱਦਲ ਵੀ ਭਾਈ ਝਾਤੀਆਂ ਆਈਆਂ ਮਾਰਦੇ ਫਿਰਦੇ ਆ, ਕਦੇ ਉਧਰ ਜੇ ਇਕੱਠੇ ਹੋ ਜਾਂਦੇ ਆ ਤੇ ਕਦੇ ਉਧਰ ਬੱਦਲਾਂ ਦਾ ਇਕੱਠ ਹੁੰਦਾ ਫਿਰਦਾ ਅੱਜ ਭਾਈ। ਪੰਜਾਬ ਵਾਲੇ ਪਾਸੇ ਮੌਸਮ ਜਿਹਾ ਚੈੱਕ ਕਰਿਆ, ਮਤਲਬ ਪੰਜਾਬ ਦੇ ਏਰੀਏ 'ਚ ਤਾਂ 80-85% ਦੇ ਹਿਸਾਬ ਨਾਲ ਦਿਖਾਈ ਜਾਂਦਾ। ਜਦੋਂ ਇੰਨਾ ਕੁ ਦਿਖਾਉਂਦਾ ਹੁੰਦਾ ਤੇ ਉਦੋਂ ਭਾਈ ਇਹ ਲਗਭਗ ਪੱਕਿਆਂ ਵਰਗਾ ਹੀ ਮੀਂਹ ਆ ਜਾਂਦਾ ਹੁੰਦਾ। ਤੇ ਦੇਖੋ ਅੱਜ ਕੀ ਬਣਦਾ ਗਾ ਮੀਂਹ ਦਾ। ਵਾਹਿਗੁਰੂ। ਚੱਕ ਲਾ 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 ਸਾਰੇ ਗੱਟੇ ਗੁੱਟੇ ਧੋਈ ਦੇਵਾਂਗੇ। ਛੱਡ ਦੇ ਬਾਈ ਓਏ। ਆ ਜਾ ਮਿੱਤਰਾ, ਆ ਜਾ, ਲਿਆ ਲਿਆ ਸਰਜੂ ਅਰੇਕ ਜੀ ਚ। ਤਕੜੇ ਹੋ ਲਾਤਾ, ਠੀਕ ਹੈ, ਚੜ੍ਹਦੀ ਕਲਾ। ਆ ਗੱਗੂ ਨੂੰ ਪੁੱਛ ਲੈ ਕਿਵੇਂ ਹੈਗਾ। 2:30 ਵਜੇ ਦਾ ਵੇਲਾ, ਯੂਰੀਆ ਪਾ ਕੇ ਨੀਰਾ ਚਾਰਾ ਵੱਢ ਲਿਆ, ਚਰੀ ਵੱਢ ਕੇ ਲੱਦ ਲਈ ਤੇ ਅੱਧਾ ਗੱਟਾ ਬਚਿਆ ਤੇ ਨੌਜਵਾਨ ਰਖਵਾਲੀ ਤੇ ਬੈਠਾ ਉੱਤੇ ਕੈਂਪਰ ਫੜ ਕੇ ਤੇ ਗੱਡੀ ਘਰੇ ਨੂੰ ਜਾਣ ਨੂੰ ਤਿਆਰ ਆ। ਤੇ ਭਾਈ ਮੌਸਮ ਨੇ ਬੜਾ ਸੋਹਣਾ ਸਾਥ ਦਿੱਤਾ। ਉਹ ਆ ਹੁਣ ਸੂਰਜ ਨੇ ਮਾੜੀ ਦਿਖਾਈ ਦਿੱਤੀ, ਬਹੁਤ ਸੋਹਣੀ ਠੰਡ ਸੀ, ਐਂ ਲੱਗਦਾ ਸੀਗਾ ਮੀਂਹ ਲਹੂਆ। ਤੇ ਪਿਛਲੇ ਪੈਰ ਗੱਗੂ ਨੂੰ ਮਹਾ ਬਾਹਲਾ ਦਹਿਮ ਜਿਹਾ ਹੋ ਜਾਂਦਾ, ਉਦੋਂ ਅਸੀਂ ਆ ਗਏ ਸੀ, ਵਧੀਆ ਵਧੀਆ ਰਹੇ, ਸੋਹਣਾ ਕੰਮ ਨਿਬੜਿਆ, ਲੋਟ ਆ। ਤੇ ਘਰਾਂ ਨੂੰ ਚੱਲਦੇ ਆ ਤੇ ਮੱਝਾਂ ਡਿੱਕੀ ਜਾਂਦੀਆਂ ਨੀਰੇ ਚਾਰੇ ਵਾਸਤੇ। ਵਾਹਿਗੁਰੂ। ਤੇ ਗਿੱਲੇ ਸਿੱਲੇ ਹੀ ਅਸੀਂ ਭਾਈ ਉਦੋਂ ਫੋਨ ਆਪਦਾ ਰੱਖਤਾ ਸੀ ਪਾਸੇ ਤੇ ਮੁੜ ਕੇ ਚੱਕਿਆ ਹੀ ਨਹੀਂ। ਹੁਣ ਬਣਾਈ ਆ ਆਪਦੀ ਥੋੜੀ ਜਿਹੀ ਗੱਲਬਾਤ ਰਿਕਾਰਡ ਕਰੀ ਆ। ਚੱਲ ਮਿੱਤਰਾ। ਓਹੋ ਲੋਟਾ ਠੀਕ ਹੈ।
ਸਹਿਜ
ਪਰ ਚੀਜ਼ ਨਹੀਂ ਆਈ।
ਇਹ ਕੀ ਹੈ ਮੈਂ
ਕੀ ਪੈਰ ਜੇ ਮਾਰੀ ਜਾਂਦਾ ਹੈਗਾ,
ਕੀ ਹੈ ਕਿ ਟੀਚਰ
ਚੀਟਣ ਜਿਹਾ ਕਾਲਾ ਜਿਹਾ।
ਹੋਰ ਨੇ ਤਾਂ ਕੋਈ
ਸਹਿਜ ਵੀਡੀਓ 'ਚ ਦੇਖੀ, ਵੀਡੀਓ 'ਚ ਪੁੱਤਰ।
ਵੀ ਪਤਾ ਪਤਾ ਲੱਗਦਾ ਇੱਧਰ ਦੀ
ਹਾਂ। ਕੀ ਹੈ?
ਖੜ ਗਿਆ, ਸੌਂ ਗਿਆ। ਨਾ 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 ਓਏ ਨਹੀਂ, ਤੂੰ ਆਇਆ ਕੱਢ ਦਿੰਦਾ ਹੁੰਦਾ, ਪਰ ਉਹ ਤਾਂ ਦੂਜਾ ਹੁੰਦਾ ਸੱਚ। ਚਲੋ ਸਮਾਂ ਪਈ 9 ਵਜੇ ਦੇ ਲਵੇ ਹੋ ਗਿਆ। ਭਤੀਜਾ ਭਤੀਜੀ ਅੱਜ ਸਕੂਲ ਗਏ ਸੀ। ਉਰੇ ਆਓ ਸਹਿਜ। ਕਿਵੇਂ ਰਿਹਾ ਤੇਰਾ ਸਕੂਲ ਦਾ ਦਿਨ ਅੱਜ?
ਵਧੀਆ।
ਵਧੀਆ, ਠੀਕ ਹੈ ਜੀ।
ਇਹ ਲੱਗ ਗਿਆ ਸੀ ਸਕੂਲ ਚ।
ਹਾਂ ਆ ਜਾਓ ਮਾਤਾ ਜੀ, ਬਣਾਈਏ ਵੀਡੀਓ। ਆਓ ਸਹਿਜ। ਨਹੀਂ ਚਾਚਾ ਚਾਚਾ ਮੈਨੂੰ ਭਾਲਦੀ ਫਿਰਦੀ ਸੀ ਇਹ, ਤੇ ਮੈਂ ਕਿਹਾ ਹਾਂਜੀ। ਕਹਿੰਦੀ ਅੱਜ ਛੁੱਟੀ ਮਰਾ ਦਿਓ ਤੜਕੇ ਵਾਸਤੇ ਸਕੂਲ ਤੋਂ। ਮੈਂ ਕਿਹਾ ਇੱਕ ਤਾਂ ਦਿਨ ਹਜੇ ਸਕੂਲ ਗਏ ਹੋ। ਤੇ ਹਲਕਾ ਹਲਕਾ ਹਲਦਾ ਹੋਇਆ ਅਮਰੂਦ ਇਸ ਗੱਲ ਦੀ ਗਵਾਹੀ ਭਰਦਾ ਕਿ ਮਾੜੀ ਮੋਟੀ ਹਵਾ ਜੀ ਭਾਈ ਚੱਲੀ ਜਾਂਦੀ ਹੈ। ਖੈਰ ਸੋਹਣਾ ਰਿਹਾ ਅੱਜ ਦੇ ਦਿਨ ਦਾ ਮਾਹੌਲ। ਅੱਜ ਯੂਰੀਏ ਪਾਈ ਸੀ ਆਪਾਂ ਇਕੱਲੀ, ਤੇ ਯੂਰੀਆ ਅੱਖਾਂ 'ਚ ਉੱਡ ਕੇ ਉਹ ਪਾਊਡਰ ਜਿਹਾ ਮਾੜਾ ਮਾੜਾ ਪੈਂਦਾ ਸੀ। ਬਾਅਦ 'ਚ ਅਗਲੇ ਖੇਤ ਗਏ ਜਦੋਂ ਅੱਖਾਂ ਲਾਲ ਤਾਂ ਮੈਂ ਉਸੇ ਕਰਕੇ ਹੀ ਆ।
ਅੱਖਾਂ ਲਾਲ ਜਿਹੀਆਂ ਹੋ ਰਹੀਆਂ ਤਾਈਆਂ। ਹਾਂ,
ਤੇ ਫਿਰ ਚਾਰ ਚਾਰ ਕੇ ਚੂਲੀਆਂ ਰੇਹ 'ਤੇ ਮਾਰ ਕੇ ਉਹ ਵਿੱਚ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਲੱਗ ਜਾਂਦਾ ਸੀ ਨਾਲ ਪਾਊਡਰ ਜਿਹਾ, ਤੇ ਫਿਰ ਉਸ ਤਰ੍ਹਾਂ ਭਾਈ ਅੱਜ ਬਾਅਦ 'ਚ ਕੰਮ ਚਲਾ ਲਿਆ ਸੀ, ਫਿਰ ਮੁੜ ਕੇ ਨਹੀਂ ਅੱਖਾਂ 'ਚ ਪਏ।
ਅੱਜ ਤਾਂ ਠੰਡ ਜਿਹਾ ਮੱਝਾਂ ਬੱਚੇ ਸਾਰੇ ਪਸ਼ੂ ਕਰ।
ਠੀਕ ਆ ਨਾ, ਮੌਸਮ ਥੋੜ੍ਹਾ ਜਿਹਾ ਗਰਮਾਇਸ਼ ਤਾਂ ਹੈਗੀ ਆ।
ਹਾਂ, ਲੈ ਬੁਲਾਵਾਂ, ਸਤਿ ਸ੍ਰੀ ਅਕਾਲ।
ਹਾਂ ਇੱਧਰ ਹੀ ਖੜ੍ਹ ਜਾਓ, ਕੋਈ ਨਾ ਕੋਈ ਨਾ।
ਇੱਥੇ ਮੈਂ ਤਾਂ ਇੱਧਰਲੇ ਪਾਸੇ ਸੀ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਕਿਸੇ ਨਾ ਕਿਸੇ ਰਕਮ ਦਾ। ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰਿਓ ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਨਹੀਂ ਛੱਡਣਾ। ਇਹ ਮਿਹਨਤ ਪੂਰੀ ਕਰਦਿਆ ਕਰੋ ਗੁਰਬਰਾੜ।
ਚੱਲ ਚੱਲ ਬਈ ਚੱਲ।
ਧੰਨਵਾਦ ਤੁਹਾਡਾ।
ਉਹ ਕੈਮਰੇ ਤੇ ਹੱਥ ਜ਼ਿਆਦਾ ਮਾਰ ਦਿਓ। ਧੰਨਵਾਦ ਬਾਈ ਸਾਰਿਆਂ ਦਾ।
ਕਿਵੇਂ ਜਵਾਬ ਦੇ
ਕੋਈ ਨਾ ਦੁਬਾਰੇ ਜੁੜੇ ਰਹੋ ਚੈਨਲ ਦੇ ਨਾਲ। ਮਿਲਦੇ ਆ ਕੱਲ੍ਹ ਨੂੰ ਸਵੇਰੇ 7 ਵਜੇ ਇੱਕ ਨਵੇਂ ਨਕੋਰ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਹੀ ਮਾਰਦੇ।
ਇੱਥੇ ਇਸ ਕੈਮਰੇ ਦੇ ਚੈੱਕ।